ਜੀ ਸਰ, ਕਿਸ ਤਰ੍ਹਾਂ ਜਿਹੜੀ ਅੱਜ ਚੈਕਿੰਗ ਹੈ, ਕੀ ਕਰ ਰਹੇ ਹੋ?
ਚੈਕਿੰਗ ਅੱਜ ਜਿਹੜਾ ਹੈਗਾ ਨਾ ਪੂਰੇ ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਨਾ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਖਿਲ ਚੌਧਰੀ ਜੀ ਦੀਆਂ ਯੋਗ ਹਦਾਇਤਾਂ ਤੇ ਇੱਥੇ ਜਿਹੜਾ ਸਾਡਾ ਨਸ਼ਾ ਤਸਕਰੀ ਨੂੰ ਕਾਬੂ ਕਰਨ ਦੇ ਲਈ ਪੂਰੇ ਜ਼ਿਲ੍ਹੇ ਦੇ ਅੰਦਰ ਜਿਹੜਾ ਆਪਰੇਸ਼ਨ ਕ੍ਰਾਸੋ ਸਵੇਰ ਦਾ 6 ਵਜੇ ਤੋਂ ਲੈ ਕੇ 11 ਵਜੇ ਤੱਕ ਚੱਲ ਰਿਹਾ, ਉਹਦੇ ਵਿੱਚ ਅਸੀਂ ਸਾਡੀ ਸਬ ਡਿਵੀਜ਼ਨ ਲੰਬੀ ਦੇ ਵਿੱਚ ਤਿੰਨੇ ਐਸਐਚਓ ਔਰ ਤੋਂ ਇਲਾਵਾ ਵੱਧ ਤੋਂ ਵੱਧ ਫੋਰਸ ਲੈ ਕੇ ਜਿੰਨੇ ਨਸ਼ਾ ਤਸਕਰ ਨੇ ਜਾਂ ਜਿਨ੍ਹਾਂ ਦੇ ਖਿਲਾਫ ਕੋਈ ਕੰਪਲੇਂਟ ਆ ਜਾਂ ਕੋਈ ਇਹੋ ਜਿਹਾ ਕੰਮ ਕਰਦੇ ਆ, ਜਿਨ੍ਹਾਂ ਦੇ ਦੋ ਤਿੰਨ ਤਿੰਨ ਚਾਰ ਚਾਰ ਪਰਚੇ ਦਰਜ ਹੈ, ਚਾਹੇ ਉਹ ਡੋਡਿਆਂ ਦੇ ਹੋਣ, ਚਾਹੇ ਮੈਡੀਕਲ ਨਸ਼ਿਆਂ ਦੇ ਹੋਣ ਜਾਂ ਕਿਸੇ ਵੀ ਕਿਸਮ ਦੇ ਨਸ਼ਾ ਤਸਕਰੀ ਦੇ ਉਹਦੇ ਪਰਚੇ ਦਰਜ, ਉਹਨਾਂ ਦੇ ਘਰਾਂ ਦੀ ਅਸੀਂ ਸਰਚ ਹੈ ਜਿਹੜੀ ਅੱਜ ਬਕਾਇਦਾ ਸਵੇਰ ਤੋਂ ਕੀਤੀ ਹੈ ਔਰ ਚੱਲ ਵੀ ਰਹੀ ਹੈ। ਔਰ ਅਸੀਂ ਇਹਦੇ ਵਿੱਚ ਕੁਝ ਸ਼ੱਕੀ ਬੰਦੇ ਜਿਹੜੇ ਪੁੱਛਗਿੱਛ ਲਈ ਰਾਉਂਡ ਅਪ ਵੀ ਕੀਤੇ ਹੈ ਔਰ ਥੋੜੀ ਬਹੁਤ ਇਹਦੇ ਵਿੱਚ ਜਿਹੜੀ ਰਿਕਵਰੀ ਵੀ ਹੋਈ ਹੈ, ਜਿਹਦੇ ਬਾਰੇ ਅਸੀਂ ਬਾਅਦ ਵਿੱਚ
ਕਿੰਨੇ ਬੰਦੇ ਸਰ ਰਾਉਂਡ ਅਪ ਕੀਤੇ ਆ?
ਇਹਦੇ ਵਿੱਚ ਘੱਟੋ ਘੱਟ ਅਸੀਂ ਥਾਣਾ ਵਾਈਜ਼ ਜੇ ਬੋਲੀਏ ਤਾਂ ਚਾਰ ਚਾਰ ਪੰਜ ਪੰਜ ਬੰਦੇ ਜਿਹੜੇ ਆ, ਉਹ ਅਸੀਂ ਪੂਰੇ ਪਿੰਡ ਨੂੰ ਸੀਲ ਕਰਕੇ ਇਹ ਜਿਹੜੀ ਸਰਚ ਕੀਤੀ ਹੈ ਕਿ ਬਾਹਰੋਂ ਬੰਦਾ ਨਾ ਆਵੇ ਅੰਦਰ, ਅੰਦਰੋਂ ਬਾਹਰ ਨਾ ਜਾਵੇ। ਪਰ ਬਾਹਰੋਂ ਜੇ ਕੋਈ ਬੰਦਾ ਅੰਦਰ ਆਉਂਦਾ ਹੈ, ਕੋਈ ਲੱਗਿਆ ਵੀ ਇਹ ਡਾਊਟਫੁਲ ਹੈ, ਅਸੀਂ ਉਹਨੂੰ ਰਾਉਂਡ ਅਪ ਕਰਕੇ ਬਕਾਇਦਾ ਪੁੱਛਗਿੱਛ ਲਈ ਉਹਨੂੰ ਅਸੀਂ ਥਾਣੇ ਬੁਲਾਇਆ ਹੈ ਔਰ ਉਹਦੀ ਪੁੱਛਗਿੱਛ ਕਰਕੇ ਅਸੀਂ ਉਹਦੇ ਵਾਲੀ ਵਾਰਸ ਬੁਲਾ ਕੇ ਉਹਨਾਂ ਨੂੰ ਰਿਲੀਜ਼ ਕੀਤਾ ਜਾਊਗਾ। ਜੇ ਕੋਈ ਇਹੋ ਜਿਹਾ ਇਲੀਗਲ ਕੰਮ ਦੇ ਵਿੱਚ ਕਿਸੇ ਦੀ ਕੋਈ ਮਤਲਬ ਸ਼ਮੂਲੀਅਤ ਪਾਈ ਗਈ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।